ਜਿੰਨੀ ਕੁ ਸੂਚਨਾ ਇਸ ਮਾਮਲੇ ਬਾਰੇ ਅੱਜ ਪੁਲਿਸ ਨੂੰ ਮਿਲੀ ਹੈ, ਉਹਦੇ 'ਚ ਇਹ ਹੈ ਕਿ ਕਰਮਜੀਤ ਕੌਰ ਆਪਣੀ ਲੜਕੀ ਤੇ ਆਪਣੇ ਲੜਕੇ ਤੇ ਆਪਣੇ ਇੱਕ ਛੋਟੇ ਬੱਚੇ ਨਾਲ, ਆਪਣੀ ਲੜਕੀ ਦੇ ਛੋਟੇ ਬੱਚੇ ਨਾਲ ਬੁਢਲਾਡਾ ਸਾਹਿਬ ਤੋਂ, ਜਿੱਥੇ ਉਹਦੀ ਲੜਕੀ ਵਿਆਹੀ ਹੋਈ ਹੈ, ਉੱਥੇ ਇੱਕ ਮੋਟਰਸਾਈਕਲ ਤੇ ਆ ਰਹੇ ਸੀ, ਜੋ ਇਹਨਾਂ ਨੂੰ ਛੋਟੀ ਮਾਨਸਾ, ਮਾਨਸਾ ਖੁਰਦ ਤੋਂ ਕੋਟਲਾ ਰੋਡ ਤੇ ਪੈਟਰੋਲ ਪੰਪ ਤੋਂ ਥੋੜ੍ਹਾ ਅੱਗੇ ਕਿਸੇ ਬਾਈਕ ਸਵਾਰ ਨੇ, ਜੋ ਅਜੇ ਤੱਕ ਸੁਣਿਆ ਗਿਆ ਹੈ, ਮੋਟਰਸਾਈਕਲ ਅੱਗੇ ਲਾ ਕੇ ਘੇਰ ਕੇ ਇਹਨਾਂ ਸੱਟਾਂ ਲਾਤੀਆਂ। ਤਾਂ ਉਹਦੇ 'ਚ ਜਿਹੜਾ ਹੈਗਾ ਕਰਮਜੀਤ ਕੌਰ ਜਿਹੜੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ। ਬਾਕੀ ਜਿਹੜੇ ਹੈਗੇ ਨੇ ਦੂਜੇ ਜਿਹੜੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਸੀ, ਉਹ ਜ਼ਖਮੀ ਨੇ। ਤਾਂ ਜੋ ਇਹ ਸੂਚਨਾ ਸਾਨੂੰ ਮਿਲੀ ਤਾਂ ਸਾਰੇ ਹਾਲਾਤ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਜੀ ਨੂੰ ਦੱਸੇ ਗਏ। ਤਾਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਤੇ ਐਸਪੀਡੀ ਸਾਹਿਬ ਦੀ ਅਗਵਾਈ 'ਚ DSP D incharge CIA, SHO city 2 Mansa ਮੇਰੇ ਵੱਲੋਂ ਇਹ ਟੀਮਾਂ ਬਣਾ ਕੇ ਵੱਖ-ਵੱਖ ਐਂਗਲਾਂ ਤੋਂ ਜਿਹੜਾ ਇਹਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੋਏਗੀ, ਉਹ ਕਰਕੇ ਜਿਹੜੇ ਹੱਕੀ ਦੋਸ਼ੀ ਨੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏ ਤੇ ਮਾਮਲੇ ਨੂੰ ਜਿਹੜਾ ਹੱਲ ਕੀਤਾ ਜਾਏਗਾ। ਜਾਂਚ ਜਾਰੀ ਹੈ।